डेनियल मसीह पट्टी क्रिश्चियन वेलफेयर बोर्ड ਦੇ ਚੇਅਰਮੈਨ ਨਿਯੁਕਤ ਮਸੀਹ ਪਾਈ ਚਾਰੇ ਚ ਖੁਸ਼ੀ ਦੀ ਲਹਿਰ ਕਪੂਰਥਲਾ ਵਿੱਚ ਪੈਂਟਕਾਸਟਲ क्रिश्चियन ਪ੍ਰਬੰਧਕ ਐਪਿਸਕੋਪਲ ਕੌਂਸਲ ਪੰਜਾਬ ਭਾਰਤ ਵੱਲੋਂ ਇੱਕ ਪਰਵੀ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ ਜਿਸ ਵਿੱਚ ਪੰਜਾਬ ਸਰਕਾਰ ਦਾ ਵਿਸ਼ੇਸ਼ ਧੰਨਵਾਦ ਕੀਤਾ ਗਿਆ ਕੌਂਸਲ ਵੱਲੋਂ ਕੀਤੀ ਗਈ ਬੇਨਤੀ ਨੂੰ ਸਵੀਕਾਰ ਕਰਦੇ ਹੋਏ ਬਰਦਰ ਡੈਨੀਅਲ ਮਸੀਹ ਪੱਟੀ ਅੰਮ੍ਰਿਤਸਰ ਨੂੰ क्रिश्चियन ਵੈਲਫੇਅਰ ਬੋਰਡ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ ਹੈ

ਇਸ ਮੌਕੇ ਬਿਸ਼ਪ ਸਹਿਮੋਲ ਸੋਨੀ ਚੇਅਰਮੈਨ ਸਟੀਫਨ ਹੰਟ ਕੇ ਕੇ ਸੰਦਾਵਾਲੀਆਂ ਪਾਸਟਰ ਵਿਲੀਅਮ ਬਿੱਟੂ ਪਾਸਟਰ ਜੋਰਜ ਪਲਟ ਪਾਸਟਰ ਬਲਦੇਉ ਪਾਸਟਰ ਰਾਮਜੀਤ ਪਾਸਟਰ ਰਾਜਵਿੰਦਰ ਮਾਸਟਰ ਸਟੈਨਲੀ ਪਾਸਟਰ ਜਗਮੀ ਪਾਸਟਰ ਸੰਜੇ ਅਤੇ ਪਾਸਟਰ ਸ਼ਿੰਦਾ ਸਮੇਤ ਕਈ ਹੋਰ ਪ੍ਰਮੁੱਖ ਹਸਤੀਆਂ ਹਾਜ਼ਰ ਸਨ ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆਦੀ ਖਾਸ ਰਿਪੋਰਟ ਸਰ ਸਰਕਾਰ ਵੱਲੋਂ ਇੱਕ ਤਰ੍ਹਾਂ ਨੂੰ ਕਰਨ ਦੀ ਮਹਤਵਪੂਰਨ ਅਪੱਧ ਦੇ ਕੇ ਇਸ ਮਾਨਤਾ ਕੀਤਾ ਗਿਆ ਵਾ ਕਣਕੀ ਜਿਹੜੀ ਕਿ ਚਰਚ ਵੱਲੋਂ ਵੀ ਤੁਹਾਨੂੰ ਅੱਜ ਸਨਮਾਨਿਤ ਕੀਤਾ ਜਾ ਰਿਹਾ ਵਾ ਤਾਂ ਆਨਰ ਟੈਂਪਲੇਟ ਕਿਸ ਤਰੀਕੇ ਨਾਲ ਜਿਹੜੀ ਕਿ ਕੀ ਲੱਗੀਆਂ ਹੋਣਗੀਆਂ ਪਹਿਲਾਂ ਸਾਰਿਆਂ ਨੂੰ ਜੈਮਸੀ ਦੀ ਪਰਮੇਸ਼ਰ ਦਾ ਧੰਨਵਾਦ ਆ ਵੀ ਅੱਜ ਪਰਮੇਸ਼ਰ ਦੀ ਦੁਆਵਾਂ ਪਾਸਟਰਾਂ ਦੀਆਂ ਦੁਆਵਾਂ ਮੁਬਾਰਕ ਸਾਰਿਆਂ ਨੇ ਅਸ਼ੀਰਵਾਦ ਦੇ ਮੁਬਾਰਕ ਇਹ ਚੇਅਰਮੈਨ ਹੀ ਮਿਲੀ ਆ ਸਾਡੇ ਸਤਿਕਾਰਯੋਗ ਅਰਵਿੰਦ ਕੇ ਜੀ ਵਾਲਾ ਸੀਐਮ ਸਾਹਿਬ ਔਰ ਸਾਡੀ ਮਿਨਿਸਟਰੀ ਓਪਨ ਡੋਰ ਚਰਚ ਖੋਜੇਵਾਲ ਬਹੁਤ ਵੱਡਾ ਯੋਗਦਾਨ ਆ ਪਾਸੇ ਉਹਨਾਂ ਦਾ ਚਰਚ ਦਾ ਚਰਚੀ ਮਿਨਿਸਟਰੀ ਸੀ ਨਹੀਂ ਆ ਕਮੇਟੀ ਆ ਉਹਨਾਂ ਦਾ ਹੋਰ ਵੀ ਮਿਨਿਸਟਰੀਆਂ ਨੇ ਜਿਨ੍ਹਾਂ ਨੇ ਮੈਨੂੰ ਇਹ ਕਾਬਲ ਸਮਝਿਆ ਤੇ ਸਿਫਾਰਿਸ਼ ਕੀਤੀ ਸੀ ਐਮ ਸਾਹਿਬ ਨੂੰ ਕੇਜੀਵਾਲ ਸਾਹਿਬ ਨੂੰ ਤੇ ਪਰਮੇਸ਼ਰ ਦੀ ਕਿਰਪਾ ਨਾਲ ਭਾਈ ਜਰਲੀ ਪਹਿਲੀ ਵੀ ਸੇਵਾ ਕਰਦੇ ਸੀ ਉਹਨਾਂ ਨਾਲ ਚੜ ਕੇ ਸੇਵਾ ਕਰਾਂਗੇ ਪਾਰਟੀ ਦੇ ਹੱਕ ਵਿੱਚ ਵੀ ਸੇਵਾ ਕਰਾਂਗੇ ਲੋਕਾਂ ਨੂੰ ਪਾਰਟੀ ਨਾਲ ਜੋੜਾਂਗੇ ਪੇਸ਼ਨ ਵੈਲਫੇਅਰ ਬੋਰਡ ਦੇ ਜਿਹੜੀ ਸਹੂਲਤਾਂ ਜਾਂ ਕੋਈ ਕੰਮ ਹੈਗੇ ਨੇ ਉਹਨਾਂ ਨੂੰ ਬਹੁਤ ਅੱਗੇ ਲੈ ਕੇ ਜਾਵਾਂਗੇ ਪਰਮੇਸ਼ਰ ਦੀ ਕਿਰਪਾ ਨਾਲ ਸਰ ਇਸ ਤੋਂ ਇਲਾਵਾ ਕਿ ਲੋਕ ਐ ਪਾਈਚਾਰੇ ਲਈ ਕਿਹ ਕਿਹੜੇ ਮੁਸ਼ਕਲਾਂ ਵਾ ਜਿਹੜੀ ਕੀ ਸਰਕਾਰ ਤੋਂ ਹੱਲ ਕਰਵਾਈਏ ਚਾਹੁੰਦੇ ਦੇਖੋ ਜੀ ਅਰਵਨ ਕੇਜਰੀਵਾਲ ਸ੍ਰੀਮੋ ਜਿਹੜੇ ਨੇ ਮਾਨ ਜੋ ਸਰਕਾਰ ਜੋ ਕੇਜਰੀਵਾਲ ਸਤਸੀਮ ਸੀਐਮ ਸਾਹਿਬਾਨ ਜੋ ਇਨਾ ਸਾਰੀਆਂ ਮੀਟਿੰਗਾਂ ਹੋਈਆਂ ਜੋ ਜੋ ਵੀ ਮੁਸ਼ਕਲਾਂ ਕਿਸੇ ਭਾਈ ਚੜ੍ਹਦੀਆਂ ਹੋਣਗੀਆਂ ਜਾਂ ਕੋਈ ਕੰਮ ਹੋਣਗੇ ਉਹਨਾਂ ਪਹਿਲੇ ਵਿਚਾਰਦਾਰਾਂ ਜੀ ਤੁਹਾਨੂੰ ਚੇਅਰਮੈਨ ਲਾ ਰਹੇ ਆ ਤੇ ਬਹੁਤ ਜਲਦ ਸਾਰੇ ਮਸਲੇ ਹੱਲ ਕੀਤੇ ਜਾਣਗੇ ਕਿਸ ਤਰ੍ਹਾਂ ਦੇ ਹੋਣਗੇ ਸ਼ਮਸ਼ਾਨਘਾਟ ਵੀ ਸ਼ਮਸ਼ਾਨਘਾਟ ਜਿੱਥੇ-ਜਿੱਥੇ ਵੀ ਲੋੜ ਆ ਜੀ ਸ਼ਮਸ਼ਾਨਘਾਟ ਨੇ ਹਰ ਤੇ ਕਬਰਿਸਤਾਨ ਹੁੰਦੇ ਨੇ ਸੋਰੀ ਕਬਰਿਸਤਾਨ ਜੀ ਜਿੱਥੇ ਵੀ ਲੋੜ ਪੈਗੀ ਪੰਚਾਇਤ ਚੋਂ ਮਤਾ ਪਾਗਦੇ ਨੇ ਜਾਂ ਕਮੇਟੀ ਘਰ ਜਮੀਨ ਚੋਂ ਦੇਣਾਂ ਜਿੱਥੇ ਮੁੱਲ ਲੈ ਗਲੋਰ ਪਈ ਉੱਥੇ ਵੀ ਉਹਨਾਂ ਵਾਅਦੇ ਕੀਤੇ ਨੇ ਵੀ ਲੈ ਚਰਮਨ ਸਾਹਿਬ ਇੱਕ ਬੜੀ ਦਿੱਕਤ ਆਉਂਦੀ ਮਸੀਹ ਸਵਾਜ ਨੂੰ ਕੁਝ ਹੋਰ ਜਿਹੜੇ ਸ਼ਰਾਰਤੀ ਦਿੱਤਵਾਏ ਤੇ ਸ਼ਰਾਰਤਾ ਕਰਦੇ ਨੇ ਜਦੋਂ ਕਿਸੇ ਕਿਸ ਦਾ ਦਿਹਾੜਾ ਆਉਂਦਾ ਕਾਫੀ ਹਲਕਤਾ ਹੁੰਦੀ ਹੈ ਤੇ ਉਸ ਬਾਰੇ ਤੁਸੀਂ ਕੀ ਏਜੰਡਾ ਬਣਾਉਂਗੇ ਮੇਕੋ ਜੀ ਆਪਾਂ ਹਰ ਧਰਮ ਦਾ ਸਤਿਕਾਰ ਕਰਦੇ ਆ ਹਰ ਧਰਮ ਦਾ ਸਤਕਾਰ ਜੋ ਗਿਆ ਹਰ ਬੰਦਾ ਗੁਰੂ ਵਾਲਾ ਹਾਂਜੀ ਇਸ ਕਰਕੇ ਕੋਈ ਸ਼ਰਾਰਤੀ ਅਨਸਰ ਇਹ ਜਿਹੀਆਂ ਚੀਜ਼ਾਂ ਕਰਦੇ ਨੇ ਲੈ ਕੇ ਮਸਲੇ ਹੱਲ ਕਰਨੇ ਪੈਂਦੇ ਕਈ ਵਾਰੀ ਸਮਝਾਇਆ ਜਾਂਦਾ ਕਈ ਦੇ ਮੰਨ ਜਾਂਦੇ ਭੈਣ ਭਰਾ ਕਈ ਨਹੀਂ ਮੰਨਦੇ ਉਹਨਾਂ ਦੀ ਮਰਜ਼ੀ ਹੈ ਅਸੀਂ ਉਹਨਾਂ ਨੂੰ ਵੀ ਸਤਿਕਾਰ ਕਰਦੇ ਹਾਂ ਉਹਨਾਂ ਲਈ ਪ੍ਰੇਅਰ ਕਰਦੇ ਹਾਂ ਪਰਮੇਸ਼ਰ ਉਹਨਾਂ ਨੂੰ ਨਿਹਮ ਕਰੇ ਇਹੋ ਜਿਹੀ ਕੋਈ ਦਿੱਕਤ ਨਾ ਕੋਤਾਏ ਇਹਨੂੰ ਲੱਗਦਾ ਕਿ ਜਿਵੇਂ ਕਿ ਇੱਧਰ ਸ਼ਰਾਰਤੀ ਦਿੱਖ ਹੁੰਦੇ ਚਾਹੇ ਕਿਸੇ ਵੀ ਤੰਦੇ ਵਿੱਚੋਂ ਉਹਨਾਂ ਇੱਧਰ ਤੱਕਾਂ ਰੁਕੇ ਕਿਸ ਤਰੀਕੇ ਨਾਲ ਕੋਈ ਮੈਸੇਜ ਕਨਵੇ ਕਰਨਾ ਚਾਹੁੰਗਾ ਕਿ ਜਿਨਾਂ ਕਿ ਅਮਨ ਸ਼ਾਂਤੀ ਭੰਗਣਾ ਹੋਵੇ ਬਿਲਕੁਲ ਜੀ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪੰਜਾਬ ਵਿੱਚ ਮਾਹੌਲ ਪੰਜਾਬ ਦਾ ਨਹੀਂ ਖਰਾਬ ਹੋਣਾ ਚਾਹੀਦਾ ਹਰ ਧਰਮ ਦਾ ਸਤਿਕਾਰ ਕਰਦਾ ਹਰ ਧਰਮ ਨੂੰ ਆਜ਼ਾਦੀ ਹੈ ਆਪ ਆਪਣਾ ਪ੍ਰਚਾਰ ਕਰਨ ਦਾ ਆਪਣਾ ਦਿਨ-ਦਿਹਾਰ ਬਣਾਉਣ ਦਾ ਇਸ ਕਰਕੇ ਉਹਨਾਂ ਵੀਰਾਂ ਨੂੰ ਬੇਨਤੀ ਆ ਵੀ ਹਰ ਬੰਦਾ ਗੁਰੂ ਵਾਲਾ ਇਸ ਕਰਕੇ ਉਹ ਇਹਨਾਂ ਚੀਜ਼ਾਂ ਤੋਂ ਦੂਰ ਰਹਿਣ ਮੈਂ ਕਹਿੰਦਾ ਮਦਕੀ ਸਰਕਾਰ ਵੱਲੋਂ ਤੁਹਾਨੂੰ ਫੁੱਲ ਫਲੈਸ਼ ਅਥਾਰਟੀ ਮਿਲ ਗਈ ਹੈ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਕਿਤਨੇ ਕਿਤੇ ਸਾਈ ਭਾਈਚਾਰੇ ਲਈ ਬਧਿਆ ਕੰਮ ਹੋਊਗਾ ਬਿਲਕੁਲ ਹੀ ਹੋਣਗੇ ਬਿਲਕੁਲ ਹੋਣਗੇ ਮੋਢੇ ਨਾਲ ਮੋਢਾ ਲਾ ਕੇ ਖੜਿਆ ਜੀ ਪਾਰਟੀ ਨਾਲ ਵੀ ਤੇ ਭਾਈਚਾਰੇ ਨਾਲ ਉਹ ਟੋਟਲ ਕਿੰਨੇ ਕਿ ਚਰਚ ਹੈ ਜੀ ਚਰਚ ਪੰਜਾਬ ਦੇ ਬਹੁਤ ਯਾਰ ਸਾਰੇ ਆ ਜੀ ਜੀ ਘੱਟੋਂ ਦਾ ਲੱਕਣ ਲਾਉਣਾ ਚਰਚ ਹੈ ਜੀ ਪੰਜਾਬ ਪੂਰੇ ਦੇ ਵਿੱਚ ਥੋੜੀ ਜਿਹੀ ਚਰਚ ਨਹੀਂ ਹੈ ਜੀ ਜੀ ਹਾਂ ਜੀ ਠੀਕ ਹੈ ਥੈਂਕ ਯੂ ਮੈਂ ਮੰਨਦੇ ਕਿ ਕਿਤੇ ਨਾ ਕਿਤੇ ਪਹਿਲੀ ਸਰਕਾਰਾਂ ਦੀ ਕੋਈ ਨਾ ਕੋਈ ਕਮੀ ਪਿੱਛੇ ਰਹੀ ਹੋਊਗੀ ਕਿ ਜਿਹੜੇ ਕਿ ਪਾਇਟਾਰੇ ਨੂੰ ਕੋਈ ਵਜ੍ਹਾ ਮੱਥੇ ਪਲੇਟਫਾਰਮ ਤੇ ਨਹੀਂ ਲਿਆ ਪਾਈ ਬਹੁਤ ਸਾਰੀਆਂ ਕਮੀਆਂ ਰਹੀਆਂ ਨੇ ਜੀ ਪਾਰਟੀਆਂ 'ਚ ਦੇਖੋ ਹੁਣ ਜਿਸ ਤਰ੍ਹਾਂ ਹਰ ਪਾਰਟੀ ਨੂੰ ਪਤਾ ਆ ਕਿ ਜੇ 2027 ਦੀ ਚੋਣਾਂ ਆ ਉਹਦੇ ਵਿੱਚ ਜਿੱਤੇ ਸੰਸਦ ਭਾਈ ਜਿਹੜਾ ਜਿਹੜਾ ਸਰਕਾਰੀ ਬਣਿਆ ਹੈ ਕੰਮ ਚੀਜ਼ ਕਿਸੇ ਨਵੀਂ ਚੇਤਾਰੀ ਤੇ ਇਕ ਸਰਕਾਰ ਕਰਦਾ ਵਾ ਬਿਲਕੁਲ ਬਿਲਕੁਲ ਤੁਸੀਂ ਇਹ ਖਦੀ ਕਰਨਾ ਹੈ ਜੀ ਸਰ ਖੋਜਵਾਲ ਚਾਹਤ ਬਲੋ ਅੱਜ ਚੇਅਰਮੈਨ ਸਾਹਿਬ ਨੂੰ ਸਨ ਮਾਨਿਤ ਕੀਤਾ ਗਿਆ ਵਾ ਤਾਂ ਇੱਕ ਬਹੁਤ ਅਹਿਮ ਯੋਗਦਾਨ ਰਿਹਾ ਕਿ ਜਿਹੜਾ ਕਿ ਇਹਨਾਂ ਦੀ ਉਪਾਦੀ ਹਾਸਲ ਕਰਨ ਦੇ ਵਿੱਚ ਤਾਂ ਲਗਦਾ ਕਿ ਤਾਂ ਨੁਕਾਣ ਦੇ ਟਾਈਮ ਦੇ ਵਿੱਚ ਐਸਾਈ ਭਾਈਚਾਰੇ ਨੂੰ ਇੱਕ ਵਧੀਆ ਪਲੇਟਫਾਰਮ ਮਿਲ ਗਿਆ ਹਾਂ ਜੀ ਦੇਖੋ ਮੈਂ ਪਹਿਲਾਂ ਤੇ ਸਮੂਹ মিডিਆ ਨੂੰ ਤੇ ਸਾਰੇ ਦਰਸ਼ਕਾਂ ਨੂੰ ਜਿਵੇਂ ਐਮ ਸੀ ਬੋਲਦਾ ਉਹ ਤੁਹਾਡਾ ਸਵਾਲ ਬਹੁਤ ਵਧੀਆ ਵਾ ਔਰ ਇਹ ਸਵਾਲ ਨੂੰ ਮੁੱਖ ਰੱਖ ਕੇ ਹੀ ਇਹੀ ਰਵਗਾਰੀ ਅਰਦਾਸਾਂ ਬੇਨਤੀਆਂ ਕਰਦੇ ਹਾਂ ਸਾਨੂੰ ਵੀ ਇਸ ਤਰ੍ਹਾਂ ਦਾ ਵੀਰ ਮਿਲے۔ ਔਰ ਅਸੀਂ ਡੈਨੀਅਲ ਸਾਹਿਬ ਨੂੰ ਸਭ ਤੋਂ ਜ਼ਿਆਦਾ ਮੁਬਾਰਕਬਾਦ ਦਿੰਨੇ ਆ ਵੀ ਜਿਨ੍ਹਾਂ ਨੇ ਸਾਡੀਆਂ ਇਹ ਬੇਨਤੀਆਂ ਨੂੰ ਮੰਨ ਕੇ ਆਪਣੀ ਜਿਹੜੀ ਨਮਾਇੰਦਗੀ ਦੇ ਯੱਸ ਕੀਤੀ। ਫਿਰ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਵੀ ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਸੁਣਿਆ। ਔਰ ਉਸੇ ਵੇਲੇ ਪ੍ਰਮਾਨ ਕਰਕੇ ਸਾਨੂੰ ਇੰਨਾ ਵਧੀਆ ਸੂਰਮਾ ਦਿੱਤਾ ਮੁਸੀਬਾਈ ਚਾਰ ਲਈ ਇੱਕ ਸੂਰਮਾ ਦਿੱਤਾ ਉਹਨਾਂ ਨੇ। ਠੀਕ ਹੈ ਔਰ ਜਿਸ ਤਰ੍ਹਾਂ ਜਿੰਨੀਆਂ ਵੀ ਲੜਕੀਆਂ ਮੰਗਾਵਾ ਬਹੁਤ ਚਿਰ ਤੋਂ ਲੜਕੀਆਂ ਵਾਂ ਉਹ ਅਸੀਂ ਆਸ ਰੱਖਦੇ ਆਂ ਵੀ ਇਹ ਜਰੂਰ ਮੁਸੀਬਾ ਹੀ ਜਰਾ ਦੇ ਮੋਢੇ ਦਾ ਹੱਥ ਰੱਖਣਗੇ ਕਹਿੰਦਾ ਮਤਲਬ ਕਿ ਚੰਗ ਵਿੱਚ ਲੜਾਈ ਕਰਨ ਲਈ ਕਿ ਜੋਧਾ ਇਹਨੇ ਜੋਧਾ ਚਾਹੀਦਾ ਜੋਧਾ ਤੁਹਾਡੇ ਕੋਲ ਤਿਆਰ ਹੋ ਕੇ ਆਗੇ ਤੇ ਅਬ ਤੁਹਾਨੂੰ ਲੋਕ ਭੇਜ ਦਿੱਤਾ ਲੜਾਈ ਬਿਲਕੁਲ ਜੀ ਅਸੀਂ ਤੇ ਜਰਨੈਲ ਵੀ ਕਹਾਂਗੇ ਕੱਲਾ ਜੋਧਾ ਨਹੀਂ ਹੁਣ ਜਰਨੈਲ ਬਣ ਕੇ ਆਏ ਆ ਜੋਧੇ ਇਹਨਾਂ ਦੇ ਨਾਲ ਸਾਰਾ ਮੁਸੀਬਾ ਹੀ ਜਰਾ ਜੋਧਿਆਂ ਦੇ ਜੇ ਇਹਨਾਂ ਦਾ ਠੀਕ ਹੈ ਨਾ ਜਨਮ ਸਿੰਘ ਭਾਈ ਜਰਾਇ ਇਹਨਾਂ ਦੇ ਨਾਲ ਖਲੋਤਾ ਹੈ ਔਰ ਸਮੂਹ ਮੁਸੀ ਭਾਈਚਾਰੇ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ ਜਦੋਂ ਦਾ ਇਹਨਾਂ ਦਾ ਨਾਮ ਨਾਮਿਨੇਟ ਹੋਇਆ ਅਨਾਉਂਸ ਹੋਇਆ ਅਸੀਂ ਪੈਂਤੇਕੋਸਟਰ ਕ੍ਰਿਸਚਨ ਪ੍ਰਬੰਧਕ ਕਮੇਟੀ ਵੱਲੋਂ ਓਪਨ ਹੋਰ ਚੱਲ ਚੱਲੋਂ ਇਹਨਾਂ ਦਾ ਮਤ ਕਰਨ ਸਮਾਜ ਜਿੱਤ ਪੰਜਾਬ ਦੇ ਵਿੱਚ ਇੱਕ ਬਦਲਾਵ ਦੀ ਲਹਿਰ ਆਊਗਾ ਆਸ ਰੱਖਦੇ ਹਾਂ ਜੀ ਅਰਦਾਸ ਕਰਦੇ ਹਾਂ ਵਾਹਿਗੁਰੂ ਜੀ ਵੀ ਤੁਹਾਡੇ ਸਵਾਲ ਜਿਹੜੇ ਬਹੁਤ ਵਧੀਆ ਪੋਜ਼ੀਟਿਵ ਰਿਸਪੌਂਸ ਲੈ ਕੇ ਆਉਣ ਸਾਰੇ 2027 ਦੇ ਲੈਕਚਰ ਤੋਂ ਇਹ ਕਿੰਦਾ ਸੀ ਜਿਆਨ ਮਸਾ ਵਾਲੇ ਵੀ ਜਿਆਨ ਪਰਮੰਤ ਮੰਤਰੀਆਂ ਦੁਆਰਾ ਮੁੱਪਨ ਕਿਸੇ ਦੇ ਕੋਲ ਦੇਖੋ ਜੀ ਅਸੀਂ ਚਾਹੁੰਦੇ ਆ ਕਿਰਪਾ ਕਰਿਓ ਵਾਇਰੂ ਤੁਹਾਡੇ ਸਵਾਲ ਨੂੰ ਅ ਫਲੇ ਫੁਲੇ ਤੇ ਸੱਚਮੁੱਚ ਜਿਹੜਾ ਸਵਾਲ ਜਿਹੜਾ ਤੁਹਾਡਾ ਵੀ 2027 ਦਾ ਉਹ ਪੋਜ਼ਿਟਿਵ ਰਿਸਪੌਂਸ ਲੈ ਕੇ ਆਓ ਆਪ ਸਰਕਾਰ ਲਈ ਥੈਂਕ ਯੂ